ਦੋਸਤੋ, ਇਸ ਥਾਂ ਤੇ ਖਿਡੌਣੇ ਚੜ੍ਹਾਉਣ ਨਾਲ ਕਹਿੰਦੇ ਵੱਡੀ ਤੋਂ ਵੱਡੀ bimari ਦੂਰ ਹੋ ਜਾਂਦੀ ਹੈ। ਕਿਸੇ ਨੂੰ ਕਿੱਡਾ ਵੀ ਰੋਗ ਹੋ ਜੇ, ਕਹਿੰਦੇ ਉਹ ਠੀਕ ਹੋ ਜਾਂਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਆਹ ਡੇਰੇ ਤੇ ਪਹੁੰਚਿਆ, ਸ਼੍ਰੀ ਚੰਦ ਬਾਬਾ ਜੀ ਦਾ ਜਿਹੜਾ dera ਬਣਿਆ ਹੋਇਆ। ਤੇ ਆਜੋ ਅੰਦਰ ਦਾ ਜਿਹੜਾ ਤੁਹਾਨੂੰ ਮਾਹੌਲ ਦਿਖਾਉਂਦੇ ਆ। ਕਹਿੰਦੇ ਵੱਡੀ ਤੋਂ ਵੱਡੀ bimari, ਕਹਿੰਦੇ ਭਾਵੇਂ ਉਹ ਖੁਰਕ ਦੀ ਹੋਵੇ ਜਾਂ ਹੋਰ ਕਈ ਬਿਮਾਰੀਆਂ ਹੋਣ, ਕੋਈ ਵੀ bimari ਹੋਵੇ, ਕਹਿੰਦੇ ਉਹ ਠੀਕ ਹੋ ਜਾਂਦੀ ਆ। ਤੇ ਆਜੋ ਜੀ ਆਪਾਂ ਅੰਦਰ ਚੱਲਦੇ ਹਾਂ ਤੇ ਜਿਹੜਾ ਤੁਹਾਨੂੰ ਅੰਦਰ ਦਾ ਮਾਹੌਲ ਦਿਖਾਉਂਦੇ ਆਂਗੇ। ਇਸ ਡੇਰੇ ਵਿੱਚ ਤੁਹਾਨੂੰ ਸਾਰੇ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਵੀ ਦੇਖਣ ਨੂੰ ਮਿਲਣਗੀਆਂ। ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਤੇ ਕਾਫੀ ਕਹਿੰਦੇ ਜਿਹੜੇ ਮੰਨਤ ਹੈ ਇਸ ਥਾਂ ਦੀ। ਕਿਸੇ ਨੂੰ ਕੋਈ ਖੁਰਕ ਦੀ bimari ਹੋਵੇ ਜਾਂ ਕੋਈ ਹੋਰ ਰੋਗ ਹੋਵੇ ਤਾਂ ਕਹਿੰਦੇ ਵੱਡੇ ਤੋਂ ਵੱਡੇ ਜਿਹੜੇ ਬਿਮਾਰੀਆਂ ਨੇ ਇੱਥੇ ਆ ਕੇ ਠੀਕ ਹੋ ਜਾਂਦੀਆਂ। ਆਹ ਦੇਖੋ ਤੁਸੀਂ ਸਾਹਮਣੇ ਜਿਹੜੀ ਆਪਾਂ ਕਹਿ ਦਈਏ ਵੀ ਸ਼ਿਵਲਿੰਗ ਵੀ ਬਣਿਆ ਹੋਇਆ ਤੇ ਬਾਬੇ ਨਾਨਕ ਦੀਆਂ ਤਸਵੀਰਾਂ ਤੇ ਧੂਣਾ ਵੀ ਜਿਹੜਾ ਇੱਥੇ ਬਣਿਆ ਹੋਇਆ। ਤੇ ਇੱਧਰ ਦੇਖੋ ਬਾਬੇ ਨਾਨਕ ਦੀਆਂ ਤਸਵੀਰਾਂ ਬਣੀਆਂ ਹੋਈਆਂ ਨੇ, ਲੱਗੀਆਂ ਹੋਈਆਂ ਨੇ। ਇੱਧਰ ਬਾਬੇ ਸ਼੍ਰੀ ਚੰਦ ਦਾ ਜਿਹੜੀਆਂ ਤਸਵੀਰਾਂ ਤੇ ਇੱਕ ਆਹ ਮੰਜਾ ਸਾਹਿਬ ਜਿਹੜਾ ਇੱਥੇ ਬਿਰਾਜਮਾਨ ਹੈ ਤੇ ਜਿਹੜੇ ਕੋਲ ਘੋੜੇ ਪਏ ਨੇ, ਹਨਾ, ਆ ਖਿਡੌਣੇ ਆਪਾਂ ਕਹਿ ਦਈਏ। ਤੇ ਕਹਿੰਦੇ ਇੱਕ ਹੋਰ ਜਿਹੜੇ ਤੁਹਾਨੂੰ ਖਿਡੌਣੇ ਦਿਖਾਉਣਾ ਵੀ ਉਹ ਜਿਹੜਾ ਇੱਥੇ ਚੜਾਉਣ ਨਾਲ ਕਹਿੰਦੇ ਕਾਫੀ ਵੱਡੀਆਂ ਬਿਮਾਰੀਆਂ ਜਿਹੜੀਆਂ ਠੀਕ ਹੋ ਜਾਂਦੀਆਂ ਨੇ। ਆਹ ਦੇਖੋ ਤੁਸੀਂ ਜੋੜੇ ਜਿਹੜੇ ਲੋਕ ਕਾਫੀ ਦੂਰੋਂ ਆ ਕੇ ਇੱਥੇ ਇਸ ਥਾਂ ਤੇ ਜਿਹੜਾ ਚੜਾ ਕੇ ਜਾਂਦੇ ਆ, ਤੁਹਾਨੂੰ ਅਣਗਿਣਤ ਮਿਲਣਗੇ ਇੱਥੇ, ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਚੜ੍ਹੇ ਹੋਏ ਨੇ। ਚੜ੍ਹਦੇ ਤਾਂ ਹੀ ਆ ਕਹਿੰਦੇ ਜਿਹੜੇ ਆ ਵੀ ਮਤਲਬ ਲੋਕਾਂ ਦੇ ਰੋਗ ਜਿਹੜੇ ਉਹ ਦੂਰ ਹੋ ਜਾਂਦੇ ਨੇ, ਤਾਂ ਕਰਕੇ ਆ ਦੇਖੋ ਬਹੁਤ ਵੱਡੀ ਗਿਣਤੀ ਵਿੱਚ ਚੜ੍ਹੇ ਹੋਏ ਨੇ। ਸਾਰੇ ਪਾਸੇ ਤੁਹਾਨੂੰ ਇਹ ਖਿਡੌਣੇ ਹੀ ਖਿਡੌਣੇ ਜਿਹੜੇ ਮਿਲਣਗੇ ਕੰਧਾਂ ਤੇ, ਹਨਾ, ਤੇ ਫਰਸ਼ ਦੇ ਉੱਤੇ ਤੇ ਹੋਰ ਸਾਰੇ ਪਾਸੇ ਜਿਹੜੇ ਆ ਖਿਡੌਣੇ ਹੀ ਖਿਡੌਣੇ ਤੁਹਾਨੂੰ ਮਿਲਣਗੇ ਦੋਸਤੋ। ਤੇ ਆਹ ਦੇਖੋ ਬਾਬੇ ਨਾਨਕ ਦੀ ਤਸਵੀਰ ਲੱਗੀ ਹੋਈ ਆ, ਮਾਤਾ ਗੁਜਰੀ ਜੀ ਦੀ ਛੋਟੇ ਸਾਹਿਬਜ਼ਾਦਿਆਂ ਨਾਲ ਤਸਵੀਰ ਲੱਗੀ ਹੋਈ ਆ। ਤਕਰੀਬਨ ਸਾਰੇ ਧਰਮਾਂ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਇੱਥੇ ਦੇਖਣ ਨੂੰ ਵੀ ਮਿਲਣਗੀਆਂ। ਤੇ ਮੰਨਤਾ ਕਹਿੰਦੇ ਬਹੁਤ ਵੱਡੀ ਆ ਇਸ ਥਾਂ ਦੀ। ਤੇ ਸੁਨਾਮ ਵਿਖੇ ਦੱਸਦੇ ਹਾਂ ਦੋਸਤੋ, ਇਹ ਜਿਹੜੀ ਥਾਂ ਹੈ ਸੁਨਾਮ ਵਿਖੇ ਬਣੀ ਹੋਈ ਆ ਤੇ ਬਹੁਤ ਸਾਰੇ ਲੋਕ ਦੂਰੋਂ ਦੂਰੋਂ ਇਸ ਥਾਂ ਤੇ ਆਉਂਦੇ ਆ। ਤੇ ਆ ਜਿਹੜੇ ਤੁਸੀਂ ਖਿਡੌਣੇ ਵੇਖ ਰਹੇ ਹੋ ਹੱਥ ਵਿੱਚ ਤੁਹਾਨੂੰ ਚੱਕ ਕੇ ਦਿਖਾਉਂਦੇ ਆ, ਇਹ ਖਿਡੌਣੇ ਨੇ ਜਿਹੜੇ ਲੋਕ ਦੂਰੋਂ ਦੂਰੋਂ ਚੜਾ ਕੇ ਜਾਂਦੇ ਆ। ਤੇ ਕਹਿੰਦੇ ਵੀ ਵੱਡੀਆਂ ਤੋਂ ਵੱਡੀਆਂ ਬਿਮਾਰੀਆਂ, ਕਿੱਡੀਆਂ ਹੀ ਵੱਡੀਆਂ ਬਿਮਾਰੀਆਂ ਹੋਣ, ਉਹ ਇਹ ਚੜਾਉਣ ਨਾਲ ਕਹਿੰਦੇ ਠੀਕ ਹੋ ਜਾਂਦੀਆਂ ਨੇ। ਬਾਕੀ ਦੋਸਤੋ ਆਪਾਂ ਜੇ ਕੋਈ ਇੱਥੇ ਬੰਦਾ ਹੋਇਆ ਤਾਂ ਗੱਲਬਾਤ ਵੀ ਜਿਹੜੀ ਜ਼ਰੂਰ ਕਰਾਂਗੇ। ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੁਸੀਂ ਇਸ ਗੱਲ ਨੂੰ ਕਿੰਨਾ ਕੁ ਸੱਚ ਮੰਨਦੇ ਹੋ ਵੀ ਕੀ ਇਹ ਬਿਮਾਰੀਆਂ ਜਿਹੜੀਆਂ ਠੀਕ ਹੋ ਸਕਦੀਆਂ ਨੇ ਜਾਂ ਨਹੀਂ, ਹੈ ਨਾ? ਤਾਂ ਆਹ ਦੇਖੋ ਤੁਸੀਂ ਇੱਧਰ, ਬਾਕੀ ਤੁਸੀਂ ਵੇਖ ਸਕਦੇ ਹੋ ਵੀ ਘੋੜਿਆਂ ਦੀਆਂ ਜਿਹੜੀਆਂ ਆ ਬਹੁਤ ਖਿਡੌਣੇ ਜਿਹੜੇ ਘੋੜਿਆਂ ਦੇ ਇਸ ਥਾਂ ਤੇ ਚੜ੍ਹੇ ਹੋਏ ਨੇ। ਇੱਕ ਵਾਰ ਫੇਰ ਦੱਸਦਾ ਜੀ, ਜਿਹੜਾ ਇਹ dera ਹੈ ਸੁਨਾਮ ਬਣਿਆ ਹੋਇਆ ਹੈਗਾ, ਮੇਨ ਰੋਡ ਤੋਂ ਤਕਰੀਬਨ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਬਣਿਆ ਹੋਇਆ ਹੈਗਾ। ਜਿਹੜੀ ਡੇਰੇ ਦੀ ਥਾਂ ਹੈ ਬਿਲਕੁਲ ਖੇਤਾਂ ਦੇ ਵਿੱਚ ਜਿਹੜੀ ਇਹ ਥਾਂ ਬਣੀ ਹੋਈ ਆ। ਬਾਕੀ ਤੁਸੀਂ ਆ ਕੇ ਦੇਖੋਗੇ ਇੱਥੇ ਮਾਹੌਲ, ਕਹਿੰਦੇ ਕਾਫੀ ਜਿਹੜੀਆਂ ਵੱਡੀਆਂ ਬਿਮਾਰੀਆਂ ਉਹ ਠੀਕ ਹੋ ਜਾਂਦੀਆਂ। ਤੇ ਇੱਧਰ ਦੇਖੋ ਇੱਕ ਵਾਰੀ ਫੇਰ ਜਿਹੜਾ ਤੁਹਾਨੂੰ ਦਿਖਾ ਦਈਏ, ਇੱਥੇ ਜਿਹੜੀ ਬਾਬੇ ਦੀ ਦਰਗਾਹ ਬਣੀ ਹੋਈ ਆ ਤੇ ਅੰਦਰ ਜਿਹੜਾ ਸ਼ਿਵਲਿੰਗ ਆ ਵੀ ਜਿਹੜਾ ਰੱਖਿਆ ਹੋਇਆ ਹੈਗਾ। ਤੇ ਉਧਰਲੇ ਪਾਸੇ ਆਪਾਂ ਗੱਲ ਕਰੀਏ, ਆਹ ਦੇਖੋ ਇੱਧਰਲੇ ਪਾਸੇ ਤੁਸੀਂ ਜਿਹੜਾ ਮਾਹੌਲ ਵੇਖ ਸਕਦੇ ਹੋਗੇ। ਇੱਥੇ ਆ ਕੇ ਕਹਿੰਦੇ ਬਹੁਤ ਵੱਡੀਆਂ ਜਿਹੜੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ। ਤੇ ਆਹ ਦੇਖੋ ਅੰਦਰ ਵੀ ਜਿਹੜੇ ਲੋਕਾਂ ਨੇ ਕਾਫੀ ਖਿਡੌਣੇ ਚੜ੍ਹਾਏ ਹੋਏ ਨੇ ਤੇ ਬਾਬੇ ਨਾਨਕ ਦੀਆਂ ਤਸਵੀਰਾਂ ਵੀ ਜਿਹੜੀਆਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ, ਸ਼ਿਵ ਮਹਾਰਾਜ ਦੀਆਂ ਤਸਵੀਰਾਂ ਵੀ ਵੇਖਣ ਨੂੰ ਮਿਲਣਗੀਆਂ। ਤੇ ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰੀਏ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਕਰੀਏ, ਦਸੇ ਗੁਰੂਆਂ ਦੀ ਗੱਲ ਕਰੀਏ, ਸਾਰਿਆਂ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਇੱਥੇ ਵੇਖਣ ਨੂੰ ਮਿਲਣਗੀਆਂ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।